ਕਿਸਾਨ ਭਰਾਵੋ, ਅੱਜ ਸ਼ੇਰਪੁਰ ਪਿੰਡ ਪਹੁੰਚਿਆ, ਜਿਹੜਾ ਕਿ ਧੂਰੀ ਤੋਂ 16 ਕਿਲੋਮੀਟਰ ਦੂਰ ਬਰਨਾਲਾ ਸਾਈਡ ਰਹਿ ਜਾਂਦਾ ਹੈ ਤੇ ਸ਼ੇਰਪੁਰ ਕਾਤਰੋਂ ਦੇ ਨਾਮ ਤੇ ਮਸ਼ਹੂਰ ਆ। ਤੇ ਬਾਈ ਜੀ ਹੁਣੀ ਇੱਥੇ ਪੁਰਾਣੀਆਂ ਰਿਵਰਸੀਬਲ ਮੋਟਰਾਂ ਬੰਨ੍ਹਦੇ ਨੇ ਤੇ ਨਵੀਆਂ ਮੋਟਰਾਂ ਵੀ ਦਿੰਦੇ ਨੇ ਤੇ ਨੋਬਲ ਸਬਮਰਸੀਬਲ ਮੋਟਰ ਦੇ ਨਾਮ ਤੇ 21 ਸਾਲ ਪੁਰਾਣੀ ਇਹ ਦੁਕਾਨ ਆ। ਤੇ ਬਾਈ ਜੀ ਹੁਣੀ ਬਹੁਤ ਸੋਹਣਾ ਕੰਮ ਕਰਦੇ ਨੇ। ਦੁਕਾਨ ਹੈਗੀ ਇਹਨਾਂ ਦੀ HDFC bank ਨੂੰ ਸਾਹਮਣੇ ਗਲੀ ਮੁੜ ਕੇ। ਤੇ ਆਓ ਬਾਈ ਜੀ ਉਹਨਾਂ ਨਾਲ ਪੂਰੀ ਆਪਾਂ ਗੱਲਬਾਤ ਕਰਦੇ ਹਾਂ।
15 HP ਤੋਂ ਬੈਂਡਿੰਗ ਸਟਾਰਟ ਹੈਗੀ।
ਠੀਕ ਹੈ ਜੀ।
ਪਰ ਪਾਵਰ 100 ਰੁਪਈਆ, 300 ਫਿਟਿੰਗ ਚਾਰਜ ਹੈਗਾ।
ਕੋਈ ਕਹੇ ਵੀ ਮਾੜੀ ਪਾਤੀ, ਐ ਪਾਤੀ, ਹਨਾ। ਤੇ ਇਹ ਕਿੰਨੇ mm ਦੀ ਤਾਰ ਹੈ?
ਇਹ ਜੀ 1.4 ਆ ਜੀ।
1.4 mm ਦੀ। ਮੈਗਰ ਹੈ ਇਹ, ਮੈਗਰ ਦੇ ਨਾਲ ਮੋਟਰ ਕਿਵੇਂ ਟੈਸਟ ਕਰੀ ਜਾਂਦੀ ਆ, ਉਹ ਤੁਹਾਨੂੰ ਦਿਖਾਉਣੇ ਆ। ਤਾਂ ਦੇਖ ਲਓ, ਖਜ਼ਾਨਾ ਪਿਆ, ਕਿੰਨੀਆਂ ਮਰਜ਼ੀ ਚੱਕ ਲਓ, 15 ਤੋਂ 25 ਨੇ। ਬਾਈ ਜੀ, ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਆਪਾਂ ਨੂੰ ਜੀ ਹੋ ਗਏ 12-13 ਸਾਲ।
12-13 ਸਾਲ ਹੋ।
ਮੈਂ ਸ਼ਾਫਟ ਸਾਨੂੰ ਵੱਡੀ ਪਾਉਣੀ ਪੈਂਦੀ ਹੈ ਜੀ।
ਠੀਕ ਹੈ।
ਉਹਦਾ ਹੀ ਸਾਈਜ਼ ਬਣਾਉਣਾ ਪੈਂਦਾ ਜੀ।
ਠੀਕ, ਜਿਹੜਾ ਕਿ ਅੱਜ ਕੀ ਨਵੀਂ ਤਕਨੀਕ ਦੇ ਨਾਲ ਇਹ ਚੱਲਦਾ ਆ। ਤੇ ਬਾਈ ਜੀ, ਕਿਹੜੀ ਲੇਜ਼ਰ ਕਟਿੰਗ ਮਸ਼ੀਨ ਆ ਇਹ?
ਇਹਨੂੰ ਜੀ CNC router machine ਕਹਿੰਦੇ ਆ ਜੀ।
ਤੁਹਾਡੇ ਕੋਲੇ ਸਾਰਾ ਕੁਝ A to Z, ਤੁਸੀਂ ਇੱਥੇ ਸਪੇਅਰ ਪਾਰਟ ਰੱਖੀ ਬੈਠੇ ਹੋ, ਕੰਪੈਲਰਾਂ ਦੇ ਢੇਰ ਰੱਖੇ ਪਏ ਨੇ ਵੀ ਕਿੰਨਾ ਮਰਜ਼ੀ, ਕਿਹੜੇ ਮਰਜ਼ੀ ਕੰਪੈਲਰ ਪਾ ਲਈਏ। ਪਹਿਲੀ ਗੱਲ ਤਾਂ ਆਪਾਂ ਇਹੀ ਕਹਾਂਗੇ, ਕਿਸੇ ਵੀ ਕਿਸਾਨ ਦੀ ਮੋਟਰ ਸੜੇ ਨਾ, ਰੱਬ ਨਾ ਕਰੇ। ਕਿਸਾਨ ਬਹੁਤ ਮਜਬੂਰੀਆਂ ਦੇ ਨਾਲ ਮੋਟਰਾਂ ਪਾਉਂਦੇ ਨੇ, ਪਰ ਜੇਕਰ ਸੜ ਗਈ ਤਾਂ ਆਪਾਂ ਨੇ ਸਿੱਧੇ ਇੱਥੇ ਪਹੁੰਚਣਾ ਬਾਈ ਉਹਨਾਂ ਕੋਲੇ। ਇੱਥੇ ਤੁਹਾਡੀ ਮੋਟਰ ਨੂੰ ਜਿੰਦੇ ਲੱਗ ਜਾਣੇ ਨੇ, ਕਿਉਂਕਿ ਮੋਟਰਾਂ ਬੰਨ੍ਹਣ ਵਾਲੇ ਹੋਰ ਦੁਨੀਆ ਮੋਟਰਾਂ ਬੰਨ੍ਹਦੀ ਆ, ਬਹੁਤ ਬੰਨ੍ਹਦੀ ਆ, ਤੁਸੀਂ ਨਵੀਆਂ ਮੋਟਰਾਂ ਪਾ ਲੈਂਦੇ ਹੋ, ਪਰ ਇੱਥੇ ਆ ਕੇ ਜਿਹੜੀ ਪੁਰਾਣੀ ਮੋਟਰ ਆ ਉਹ ਨਵੀਂ ਨਾਲੋਂ ਵੀ 110% ਸਹੀ ਹੋ ਜਾਣੀ ਆ। ਬਾਈ ਉਹਨਾਂ ਦਾ ਪੂਰਾ 21 ਸਾਲ ਪੁਰਾਣੀ ਦੁਕਾਨ ਆ, ਅੱਜ ਦੇ ਨਹੀਂ ਕੰਮ ਕਰਦੇ ਹੈਗੇ, 21 ਸਾਲ ਪਹਿਲਾਂ ਤੋਂ ਬਾਈ ਕੰਮ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ ਵੀਰ ਜੀ, ਆਪਾਂ ਨੂੰ 15 ਸਾਲ 100 ਰੁਪਏ ਪਾਵਰ ਪ੍ਰਤੀ ਪਾਵਰ ਮੋਟਰ ਬੰਨ੍ਹਦਿਆਂ ਨੂੰ ਹੋ ਗਏ।
15 ਸਾਲ?
15 ਸਾਲ।
ਤੇ ਇੰਨੀ ਮਹਿੰਗਾਈ ਆ ਗਿਆ, 15 ਸਾਲ ਪਹਿਲਾਂ ਵੀ 100 ਰੁਪਏ ਸੀ, ਅੱਜ ਵੀ 100 ਰੁਪਏ ਹੈ।
ਹਾਂ, 15 ਸਾਲ ਦੇ ਇੱਕ ਹੀ ਚਾਲ ਨਾਲ ਚੱਲੇ ਆ ਅਸੀਂ।
ਠੀਕ ਹੈ ਜੀ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੋਟਰ ਜੇ ਆਪਾਂ ਬਣਾਉਣੇ ਆ, ਉਹਦੇ ਵਿੱਚੋਂ ਪੁਰਾਣਾ ਤਾਂਬਾ ਨਿਕਲਦਾ ਵੀ ਆ, ਪੈਂਦਾ ਵੀ ਆ, ਤੇ ਉਹਦੇ ਵਿੱਚ ਬਣਾਈ ਹੀ ਪੈਂਦੀ ਆ। ਜੇਕਰ ਤਾਂਬੇ ਦੇ ਰੇਟ ਵੱਧ ਗਏ ਤਾਂ ਪੁਰਾਣਾ ਵੀ ਮਹਿੰਗੇ ਵਿਕਦਾ ਹੈ।
ਪੁਰਾਣਾ ਵੀ ਮਹਿੰਗਾ ਹੋ ਗਿਆ ਜੀ।
ਹਨਾ? ਤੇ ਆਪਾਂ ਉਹੀ ਲਿਮਟਿਡ ਮਾਰਜਨ ਤੇ ਕੰਮ ਕਰ ਰਹੇ ਹਾਂ।
ਹਾਂਜੀ, ਲੇਬਰ ਜ਼ਰੂਰ ਮਹਿੰਗੀ ਹੋ ਗਈ ਜੀ।
ਲੇਬਰ ਮਹਿੰਗੀ ਹੋ ਗਈ।
ਹਾਂਜੀ।
ਤੇ ਬਾਈ ਜੀ ਹੋਣੀ ਅੱਜ ਵੀ ਉਹੀ ਲਿਮਟਿਡ ਮਾਰਜਨ ਨੇ, ਕਿਉਂਕਿ ਬਾਈ ਜੀ ਉਹਨਾਂ ਕੋਲੇ ਕੰਮ ਆਉਂਦੇ ਹੀ ਬਹੁਤ ਆ। ਤੇ ਇੱਕ ਵਾਰੀ ਆਪਾਂ ਦੇਖ ਲਈਏ ਕੀ ਕੀ ਆਪਣਾ ਮੋਟਰਾਂ ਬੰਨ੍ਹੀਆਂ ਜਾ ਰਹੀਆਂ ਨੇ। ਤੇ ਆਹ ਸਾਰੀਆਂ ਪੁਰਾਣੀਆਂ ਬੰਨ੍ਹੀਆਂ ਨੇ ਬਾਈ?
ਤਿਆਰ ਕਰੀਆਂ ਵੀਆਂ।
ਠੀਕ ਹੈ, ਠੀਕ ਹੈ। ਇਹ ਰੀਸਟੋਰ ਕਰਤੀ ਆਪਾਂ ਨੇ ਸਾਰੀਆਂ।
ਹਾਂਜੀ।
ਓਕੇ, ਦੁਬਾਰਾ ਆਪਾਂ ਇਹਨੇ ਤੇ ਤਾਂ ਹੀ ਲਿਖਿਆ ਹੋਇਆ।
ਹਾਂਜੀ, ਜਿਹੜੀ ਵੀ ਮੋਟਰ ਆਪਾਂ ਇੱਥੇ ਟੈਸਟਿੰਗ ਕਰਕੇ।
ਠੀਕ ਹੈ, ਇੱਥੇ ਟੈਸਟ ਕਰੀ ਜਾਂਦੀ ਹੈ।
ਟੈਸਟਿੰਗ ਕਰਦੇ ਆ ਜੀ, ਤੇ ਉਦੋਂ ਬਾਅਦ ਕਸਟਮਰ ਨੂੰ ਮੋਟਰ ਦਿੰਨੇ ਆ।
ਠੀਕ, ਉਹ ਮੀਟਰ ਜੇ ਲੱਗੇ ਹੋਏ ਨੇ, ਉਹ ਕਿਵੇਂ?
ਉਹ ਜੀ ਡੂੰਘਿਆਈ ਮਾਪਦਾ ਜੀ, ਵੀ ਕਿੰਨੇ ਫੁੱਟ ਤੇ ਮੋਟਰ ਚੱਲ ਰਹੀ ਹੈ।
ਤੇ ਇੱਕ ਮੈਂ ਹੋਰ ਦੇਖਿਆ, ਤੁਸੀਂ ਬੋਪਾਰਾਏ ਦਾ ਸਟਾਰਟਰ ਯੂਜ਼ ਕਰਦੇ ਹੋ?
ਹਾਂਜੀ, ਬੋਪਾਰਾਏ ਲੱਗਿਆ ਹੋਇਆ ਜੀ।
ਤੇ ਕਿਸਾਨ ਭਰਾਵੋ, ਜਦੋਂ ਵੀ ਆਪਾਂ ਮੋਟਰ ਤੇ ਸਟਾਰਟਰ ਲਾਉਣਾ, ਬੋਪਾਰਾਇਆ ਲਾਇਆ ਜਾਵੇ, ਕਿਉਂਕਿ ਇਹ ਸੁੱਕਾ ਸਟਾਰਟਰ ਆ। ਇਹ ਮੋਟਰ ਨੂੰ ਪਹਿਲੀ ਗੱਲ ਆ ਮੱਚਣੇ ਨਹੀਂ ਦਿੰਦਾ ਹੈਗਾ, ਇਹ ਕੰਟਰੋਲ ਕਰ ਦਿੰਦਾ, ਪਹਿਲਾਂ ਤੋਂ ਹੀ ਰੋਕ ਦਿੰਦਾ ਆ। ਤੇ ਜਿੰਨੀਆਂ ਇੰਨਾ ਸਟਾਕ ਪਿਆ ਹੈ, ਸਾਰੀਆਂ ਮੋਟਰ ਹੀ ਮੋਟਰਾਂ ਪਈਆਂ ਨੇ, ਇਹ ਕਿਵੇਂ ਪਈਆਂ ਨੇ ਬਾਈ?
ਇਹ ਵੀਰ ਜੀ ਜਿਹੜੇ ਵੀ ਕਸਟਮਰ ਦੇ ਆਪਾਂ ਨਵੀਂ ਮੋਟਰ ਪਾਉਣੇ ਆ, ਪੁਰਾਣੀ ਉਹ ਤੋਂ ਕੱਟ ਲੈਂਦੇ ਆ।
ਠੀਕ ਹੈ।
ਉਦੋਂ ਬਾਅਦ ਪੁਰਾਣੀ ਨੂੰ ਦੁਬਾਰਾ ਤਿਆਰ ਕਰਕੇ ਕਸਟਮਰ ਨੂੰ ਦਿੰਦੇ ਆ ਜੀ 6 ਮਹੀਨਿਆਂ ਦੀ ਗਾਰੰਟੀ ਦੇ ਨਾਲ।
ਪੁਰਾਣੀ ਕੱਟ ਲੈਂਦੇ ਆ। ਠੀਕ ਹੈ। 6 ਮਹੀਨਿਆਂ ਦੀ ਗਾਰੰਟੀ ਦੇ ਨਾਲ।
ਕਸਟਮਰ ਦੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਨਾ ਵੀ ਅਸੀਂ ਮੋਟਰ 40 ਦੀ ਪਾਤੀ, ਹੁਣ ਇਹ ਤਾਂ ਸਾਡੇ ਮੁੰਡੇ ਨੂੰ ਨਹੀਂ ਪਾਉਣੀ ਪੈਣੀ, ਇਹ ਗਲਤ ਗੱਲ ਹੈ।
ਠੀਕ ਹੈ। ਠੀਕ ਹੈ। ਇਲੈਕਟ੍ਰੋਨਿਕ ਚੀਜ਼ ਆ,
ਇਹ ਤਾਂ ਜੀ ਬਦਲਾ ਸਦਲੀ 2-4 ਸਾਲਾਂ ਬਾਅਦ ਕਰਨੀ ਹੀ ਪੈਂਦੀ ਹੈ ਕਸਟਮਰ ਨੂੰ।
ਕਰਨੀ ਹੀ ਪੈਂਦੀ ਹੈ। ਰੱਬ ਕਰੇ ਟਿਕੀ ਆ, ਟਿਕੀ ਆ, ਚੱਲੀ ਜਾਂਦੀ ਆ, ਚੱਲੀ ਜਾਂਦੀ ਆ, ਪਰ ਕਿਸਾਨ ਭਰਾਵੋ 2-3 ਸਾਲਾਂ ਬਾਅਦ ਉਹਨੂੰ ਕੱਢ ਕੇ ਜ਼ਰੂਰ ਦੇਖ ਲਿਆ ਕਰੋ ਬਾਹਰ।
ਹਾਂਜੀ ਹਾਂ,
ਕਈ ਵਾਰੀ ਪਲੇਟਾਂ ਉਹ ਜਰ ਪੈ ਜਾਂਦੀ ਆ ਹਨਾ, ਵਿੱਚ ਮੋਟਰਾਂ ਡਿੱਗ ਜਾਂਦੀਆਂ ਨੇ, ਇੱਦਾਂ ਦੀ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਨੇ।
ਜ਼ਿਆਦਾਤਰ ਜੀ ਮੋਟਰ ਦੇ ਮੱਚਣ ਦਾ ਕਾਰਨ ਹੈਗਾ, ਜਦੋਂ ਮੋਟਰ ਖੜੀ ਹੁੰਦੀ ਆ, ਆਪਾਂ ਕਈ ਦਿਨਾਂ ਬਾਅਦ ਚਲਾਉਂਦੇ ਆ ਮੋਟਰ ਨੂੰ, ਉਦੋਂ ਥਰਸਟ ਪਲੇਟ ਨੂੰ ਜਰ ਲੱਗ ਜਾਂਦੀ ਹੈ ਜੀ, ਹੋਰ ਮੋਟਰ ਦੇ ਕਈ ਪਾਰਟਾਂ ਨੂੰ ਜਰ ਲੱਗ ਜਾਂਦੀ ਆ, ਫਿਰ ਮੋਟਰ ਮੱਚਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫੇਰ ਮੋਟਰ ਮੱਚਦੀ ਹੈ।
ਅਸੀਂ ਕਿਸਾਨਾਂ ਨੂੰ ਸਮਝਾਉਂਦੇ ਰਹਿੰਦੇ ਆ ਜਦੋਂ ਆਉਂਦੇ ਨੇਗੇ ਵੀ ਤੁਸੀਂ ਸਿਆਲ ਦੇ ਵਿੱਚ ਜਾਂ ਚਾਹੇ ਚਵੱਚੇ ਹੀ ਭਰ ਲਿਆ ਕਰੋ,
ਕੇਰਾਂ ਇੱਕ ਵਾਰੀ ਇਹਨੂੰ ਚਲਾਓ।
ਚਲਾਓ ਇਹਨੂੰ 5-4 ਦਿਨਾਂ ਬਾਅਦ।
ਬਿਲਕੁਲ ਬਿਲਕੁਲ। ਬਿਲਕੁਲ ਚਲਾਉਣੀ ਚਾਹੀਦੀ ਆ, ਇਦਾਂ ਹੀ ਨਹੀਂ ਮੋਟਰਾਂ ਰੱਖਣੀਆਂ ਚਾਹੀਦੀਆਂ। ਤੇ ਇਸ ਤੋਂ ਇਲਾਵਾ ਆਪਾਂ ਇੱਥੇ ਆ ਨਵੀਆਂ ਮੋਟਰਾਂ ਵੀ।
ਇਹ ਜੀ ਬੌਲ ਨੇਗੇ, ਪੰਪਾਂ ਦੇ ਸਟੇਜਾਂ ਲਾਉਣੇ ਆ ਜਾਂ ਕਿਸੇ ਮੋਟਰ ਸੇ ਚੇਂਜ ਕਰਨਾ, ਕਿਸੇ ਦਾ 7 ਇੰਚੀ ਵਾਲਾ ਉਹਨੇ 9 ਇੰਚੀ ਵਾਲਾ ਕਰਵਾਉਣਾ ਗਾ, ਤੇ ਇਹ ਮਟੀਰੀਅਲ ਰੱਖਿਆ ਹੋਇਆ ਆਪਾਂ ਤਿਆਰ ਕਰਕੇ ਲਾ ਕੇ ਦਿੰਨੇ ਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਉਹ ਸਾਰਾ ਰੱਖਿਆ ਹੋਇਆ ਜਿਹਦੀ ਆਪਣਾ ਪਾ ਜਾਣਾ।
ਹਾਂਜੀ
ਜੇ ਫਰਜ਼ ਕਰੋ ਕਿਸਾਨ ਤੁਹਾਡੇ ਲਈ ਇੱਥੇ ਮੋਟਰ ਲੈ ਕੇ ਆ ਰਿਹਾ ਤੇ ਤੁਸੀਂ ਉਹਨੂੰ ਕਿੰਨੇ ਕੁ ਸਮੇਂ ਦੇ ਵਿੱਚ ਬੰਨ੍ਹ ਕੇ ਦੁਬਾਰੇ ਤੋਰ ਦੋਗੇ?
ਹਾਂਜੀ, ਅਸੀਂ ਜੀ 3 ਘੰਟਿਆਂ ਦੇ ਵਿੱਚ ਮੋਟਰ ਬੰਨ੍ਹ ਕੇ ਬੈਕ ਕਰ ਦਿੰਦੇ।
ਠੀਕ ਹੈ।
ਜੇ ਹੁਣ ਕਸਟਮਰ ਹੀ ਮੂਹਰੇ ਚਾਰ ਨੇਗੇ ਫਿਰ
ਚਲੋ ਉਹ ਇੱਕ ਵੱਖਰੀ ਗੱਲ ਆ, ਪਰ ਜਦੋਂ ਕੇਰਾਂ ਇੱਕ ਮੋਟਰ ਬੰਨ੍ਹਣ ਨੂੰ 3 ਘੰਟੇ ਲੱਗਦੇ ਨੇ, ਬਾਕੀ ਜਿਹੜੇ ਲੋਕਲ ਨੇ ਉਹ ਤਾਂ ਚੱਲ ਇੱਕ ਦਿਨ ਧਰ ਜਾਂਦੇ ਨੇ, ਅਗਲੇ ਦਿਨ ਲੈ ਜਾਂਦੇ ਨੇ।
ਉਹ ਵੱਖਰੀ ਗੱਲ ਆ। 3 ਘੰਟੇ ਲੱਗਦੇ ਜੀ ਮੋਟਰ ਬੰਨ੍ਹਣ ਨੂੰ। ਨਾ, ਇਹੋ ਜਿਹਾ ਅਸੀਂ ਕੰਮ ਹੀ ਨਹੀਂ ਕਰਿਆ ਕਦੇ।
ਅੱਛਾ ਜੀ, ਨਾਲ ਦੀ ਨਾਲ।
100% ਅਸੀਂ ਮਤਲਬ 5 ਵਜੇ ਤੱਕ ਜਿਹੜੀ ਮੋਟਰ ਆਪਣੀ ਦੁਕਾਨ ਤੇ ਆ ਗਈ ਜੀ, ਉਹ ਬੈਂਡ ਹੋ ਕੇ ਜਾਊਗੀ ਜਾਊਗੀ।
ਠੀਕ ਹੈ। ਅੱਛਾ, ਕੱਲ੍ਹ ਤੇ ਨਹੀਂ ਰੱਖਣਾ?
ਨਾ ਨਾ, ਨਹੀਂ ਰੱਖਦੇ ਜੀ, ਅੱਜ ਦਾ ਅੱਜ ਹੀ ਨਿਬੇੜ ਦਿੰਦੇ।
ਰੱਖਣਾ ਵੀ ਅੱਜ ਦਾ ਅੱਜ ਹੀ ਕਰਨਾ ਆ। ਬਹੁਤ ਵਧੀਆ, ਬਹੁਤ ਵਧੀਆ।
ਜਾਂ ਅਗਲੇ ਨੂੰ ਕਹਿਣਾ ਵੀ ਭਾਈ ਤੂੰ ਕੱਲ੍ਹ ਨੂੰ ਹੀ ਲੈ ਕੇ ਆਈ। ਜੇ ਅਗਲਾ 6 ਵਜੇ ਫੋਨ ਕਰਦਾ, ਐ ਨਹੀਂ ਗਾ ਵੀ ਪਹਿਲਾਂ ਬੰਦਾ 40 ਕਿਲੋਮੀਟਰ ਤੋਂ ਧਰ ਕੇ ਜਾਊ ਫਿਰ ਲੈਣ ਆਊ, ਫਿਰ ਤਾਂ ਕਸਟਮਰ ਨੂੰ ਖਰਚਾ ਉਨਾ ਹੀ ਪੈ ਗਿਆ ਜੀ।
ਠੀਕ ਹੈ, ਠੀਕ ਹੈ। ਠੀਕ ਹੈ। ਬਿਲਕੁਲ ਬਿਲਕੁਲ। ਤੇ ਇਹ ਚੀਜ਼ਾਂ ਦਾ ਬਹੁਤ ਵੱਡਾ ਕਿਸਾਨ ਭਰਾ ਰੋਲ ਹੁੰਦਾ। ਜਦੋਂ ਸੀਜ਼ਨ ਚੱਲਦਾ ਝੋਨੇ ਦਾ ਤਾਂ ਉਹ ਸਮਝ ਲਓ ਵੀ ਇੱਕ ਕਿਸਮ ਦੀ ਜੰਗ ਲੱਗੀ ਹੁੰਦੀ ਆ, ਕਿਉਂਕਿ ਜੇ ਪਾਣੀ ਦਾ ਲੈਵਲ ਗਿਆ, ਤੁਹਾਡਾ ਝੋਨਾ ਸੁੱਕ ਗਿਆ, ਝੋਨਾ ਬੰਜਰ ਆ। ਉਹਦੇ ਲਈ ਆਪਾਂ ਨੂੰ ਵੱਧ ਤੋਂ ਵੱਧ ਕੀ ਆ ਤਿਆਰੀਆਂ ਰੱਖਣੀਆਂ ਪੈਂਦੀਆਂ ਨੇ, ਮੋਟਰ ਵਗੈਰਾ ਜਿਹੜੀ ਆਪਣੀਆਂ ਟੀਚਰ ਰਹਿਣਾ ਚਾਹੀਦਾ ਕੰਮ।
ਹਾਂਜੀ
ਮੈਂ ਪਹਿਲਾਂ ਹੀ ਕਿਹਾ ਰੱਬ ਨਾ ਕਰੇ ਕਿਸੇ ਦੀ ਮੋਟਰ ਨਾ ਮੱਚੇ, ਸਾਰਿਆਂ ਦੇ ਸਹੀ ਸਲਾਮਤ ਜਿਵੇਂ ਹੈਗੇ ਨੇ ਚੱਲੀ ਜਾਣ।
ਹਾਂਜੀ ਹਾਂ,
ਪਰ ਜੇਕਰ ਮੱਚ ਗਈ ਤਾਂ ਤੁਸੀਂ ਇੱਥੇ ਆਓ, ਬਾਈ ਜੀ ਹੁਣੀ 100 ਰੁਪਏ ਪਰ ਪਾਵਰ ਦੇ ਹਿਸਾਬ ਦੇ ਨਾਲ ਮੋਟਰ ਬੰਨ੍ਹ ਕੇ ਦੇਣਗੇ, ਤਸੱਲੀ ਬਖਸ਼ ਬੰਨ੍ਹ ਕੇ ਦੇਣਗੇ।
ਮਤਲਬ ਜਿਹੜੀ ਤੁਸੀਂ ਮੋਟਰ ਲੈ ਕੇ ਆਵੋਗੇ 15 HP ਤੋਂ ਬੈਂਡਿੰਗ ਸਟਾਰਟ ਹੈਗੀ, ਪਰ ਪਾਵਰ 100 ਰੁਪਈਆ, 300 ਫਿਟਿੰਗ ਚਾਰਜ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂ, 300 ਰੁਪਏ ਫਿਟਿੰਗ ਚਾਰਜਸ ਐਕਸਟਰਾ।
ਹਾਂਜੀ, ਤੇ ਉਦੋਂ ਬਾਅਦ ਜਿਹੜੀ ਪੁਰਾਣੀ ਮੋਟਰ ਲੈਣ ਆਊ ਜਿਹੜਾ ਬੰਦਾ ਸਾਡੇ ਕੋਲੇ, ਪੁਰਾਣੀ ਮੋਟਰ ਦੀ ਸੀਜ਼ਨ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਪਾਣੀ ਤੇ ਲੋਡ ਦੀ ਤਾਂ ਹੈਗੀ ਹੈਗੀ ਆ, ਉਹ ਤਾਂ ਉਦੋਂ ਹੀ ਪਤਾ ਲੱਗ ਜਾਣਾ ਬੰਦੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਸੀਜ਼ਨ ਦੇ ਵਿੱਚ ਮੱਚਦੀ ਛੱਡਦੀ ਆ ਮੋਟਰ, ਦੁਬਾਰਾ ਬੈਂਡ ਕਰਕੇ ਦੇਵਾਂਗੇ ਜੀ।
ਤਾਂ ਉਹਨੂੰ ਬੰਨ ਕੇ ਬੈਂਡ ਕਰਕੇ ਦਿੱਤੀ ਜਾਂਦੀ ਆ।
ਹਾਂ, ਜੇ ਕੋਈ ਚੇਂਜ ਵਾਲੀ ਪੋਜੀਸ਼ਨ ਹੋਈ ਤਾਂ ਚੇਂਜ ਵੀ ਕਰਨ 'ਚ ਕੋਈ ਦਿੱਕਤ ਨਹੀਂ।
ਠੀਕ ਹੈ, ਤਾਂ ਚੇਂਜ ਵੀ ਦਿੱਤੀ ਜਾਵੇਗੀ। ਤੇ ਇੱਧਰ ਮੋਟਰ ਬਾਈ ਜੀ ਬੰਨ ਰਹੇ ਨੇ ਤੇ ਥਿਕਨੈਸ ਜਿਹੜੀ ਦਿਖਾ ਦਿਓ ਵੀ ਕੋਈ ਕਹੇ ਵੀ ਮਾੜੀ ਪਾਤੀ, ਐ ਪਾਤੀ, ਹਨਾ। ਤੇ ਇਹ ਕਿੰਨੇ mm ਦੀ ਤਾਰ ਹੈ?
ਇਹ ਜੀ 1.4 ਆ ਜੀ,
1.4 mm ਦੀ 4, ਮਤਲਬ ਜਿੰਨਾ ਤਾਂਬਾ ਨਿਕਲੂਗਾ ਉਨਾ ਹੀ ਪਾ ਕੇ ਦੇਣਾ ਆਪਾਂ, ਹਨਾ।
ਓਨਾ ਹੀ ਪਾਵਾਂਗੇ ਜੀ।
ਵਿੱਚ ਬਹੁਤ ਜਾਣੇ ਐ ਕਹਿੰਦੇ ਨਹੀਂ ਤਾਂਬਾ ਘਟਾਤਾ, ਆਹ ਕਰਤਾ।
ਵੀਰ ਜੀ ਕਈ ਬੰਦਿਆਂ ਨੇ ਉਹ ਕਰਿਆ ਵਾ ਵੀ ਆਹ ਫਲਾਨੀ ਕੰਪਨੀ ਦੀ, ਜਿਵੇਂ ਕਈ ਮਗਰ ਜ਼ਿਆਦਾ ਲੱਗੇ ਹੋਏ ਨੇ ਮਿਸਤਰੀ।
ਠੀਕ ਹੈ, ਠੀਕ ਹੈ,
ਉਹਦਾ ਕਾਰਨ ਕੀ ਹੈ ਜੀ? ਜਿਹੜੀ KEI ਤਾਰ ਹੈ ਤਾਰ, ਉਹਦੇ ਤੇ ਰਬੜ ਜ਼ਿਆਦਾ ਚੜੀ ਵੀ ਹੈ ਜੀ, ਅੰਦਰੋਂ ਜਿਹੜਾ ਤਾਂਬਾ ਹੈਗਾ ਉਹ ਬਰੀਕ ਹੈਗਾ ਉਹਦਾ, ਤਾਂ ਹੀ ਮਿਸਤਰੀ ਉਹਨੂੰ ਪਸੰਦ ਕਰਦੇ ਆ ਜੀ, ਟੱਕ ਨਹੀਂ ਲੱਗਦੇ ਹੈਗੇ।
ਠੀਕ ਹੈ। ਉਹ ਬਰੀਕ ਆ ਰਬੜ ਉੱਪਰ ਆ।
ਪਰ ਕਿਸਾਨ ਨੂੰ ਘਾਟਾ ਇਹ ਗੱਲ ਦਾ।
ਠੀਕ ਹੈ। ਤੇ ਵੀਰ ਜੀ, ਇੱਕ ਜਿਹੜੀ ਮੋਟਰ ਬਾਰ-ਬਾਰ ਮੱਚਦੀ ਆ, ਸੜਦੀ ਆ, ਉਹਦਾ ਕੀ ਕਾਰਨ ਕਹਿ ਸਕਦੇ ਆਪਾਂ?
ਜਿਹੜੀ ਵਾਰ-ਵਾਰ ਜਿਵੇਂ ਬੰਦਾ ਕਹਿੰਦਾ ਜੀ ਵੀ ਮੈਂ ਕੱਲ ਮੋਟਰ ਬਣਾਈ ਸੀ, ਪਾਈ ਮੱਚ ਗਈ ਜਾਂ 10 ਦਿਨਾਂ ਬਾਅਦ ਮੱਚ ਗਈ, ਉਹ ਜਦੋਂ ਬੈਂਡਰ ਬੰਨ੍ਹਦਾ ਹੈਗਾ ਮੋਟਰ ਨੂੰ, ਇਹ ਤਾਰ ਨੂੰ ਟੱਕ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ, ਬਿਲਕੁਲ। ਠੀਕ ਹੈ।
ਉਹ ਜਿੰਨਾ ਚਿਰ ਚੱਲੀ ਚੱਲੀ ਜਾਂਦੀ ਆ, ਚੱਲੀ ਜਾਂਦੀ ਆ, ਬਾਅਦ ਚ ਮੱਚ ਜਾਂਦੀ ਆ।
ਅੱਛਾ ਜੀ। ਚੱਲੀ ਗਈ, ਬਾਅਦ ਵਿੱਚ ਮੱਚ ਜਾਂਦੀ ਹੈ।
ਐਕਚੁਅਲ ਦੇ ਵਿੱਚ ਇਹਨੂੰ ਮੈਗਰ ਪਾਸ ਕਰਾਉਣਾ ਚਾਹੀਦਾ ਉਹਨੂੰ।
ਉਹ ਆਪਾਂ ਕਿਵੇਂ ਕਰਦੇ ਹਾਂ ਜੀ?
ਜਿਵੇਂ ਆਹ ਮੈਗਰ ਆ ਸਾਡੇ ਕੋਲੇ 2500 ਵੋਲਟ ਦਾ ਮੈਗਰ ਆ ਜੀ।
ਠੀਕ ਹੈ। 2500 ਵੋਲਟ ਦਾ ਜੀ।
ਹਾਂਜੀ, 2500 ਵੋਲਟ ਇੱਕ ਪਾਸੇ ਦੀ ਛੱਡਦੇ ਆ ਜੀ ਤਾਰਾਂ ਦੇ ਵਿੱਚ, ਉਦੋਂ ਬਾਅਦ ਪੜਾਕਾ ਮਾਰਨਾ ਚਾਹੀਦਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਮੈਗਰ ਦੇ ਨਾਲ ਟੈਸਟ ਕਰਦੇ ਨੇ। ਇਹ ਦੇਖੋ, 2500 ਵੋਲਟ ਇਹਦੇ ਵਿੱਚ ਦੀ ਲੰਘਾਇਆ ਜਾਂਦਾ ਆ। ਤੇ ਆਹ ਦੇਖੋ, ਇਹ ਪਟਾਕਾ ਮਾਰ ਕੇ ਮਤਲਬ ਓਕੇ ਆ ਕੰਮ।
ਹਾਂਜੀ,
ਇੱਕ ਤਾਰ ਇਹਦੀ ਇੱਧਰ ਡਿੱਗੀ ਹੋਈ ਆ ਪਾਣੀ ਦੇ ਵਿੱਚ। ਇੱਕ ਵਾਰੀ ਇਹਨੂੰ ਫਿਰ ਰਾਉਂਡ ਕੀਤਾ ਜਾਂਦਾ ਆ ਮੈਗਰ ਨੂੰ। ਰਾਉਂਡ ਕਰਨ ਤੋਂ ਬਾਅਦ ਉਹਨੂੰ ਰੀਚਾਰਜ ਕਰਿਆ ਜਾਂਦਾ, ਫਿਰ ਉਹਦਾ ਪਟਾਕਾ ਮਰਾ ਕੇ ਦੇਖਿਆ ਜਾਂਦਾ। ਤੇ ਕਿਸਾਨ ਭਰਾਵੋ, ਬਾਈ ਜੀ ਉਹਨਾਂ ਕੋਲ ਨਵੀਆਂ ਮੋਟਰਾਂ ਦੇਖ ਲਓ, ਖਜ਼ਾਨਾ ਪਿਆ, ਕਿੰਨੀਆਂ ਮਰਜ਼ੀ ਚੱਕ ਲਓ। 15 ਤੋਂ 25 ਨੇ ਸਾਰੀਆਂ ਇਹ।
ਇਹ ਜੀ 15, 17.5, 20, 25।
ਠੀਕ ਹੈ। ਤੇ ਬਾਈ ਜੀ ਹੁਣੀ ਆਏ ਨੇ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇਹ ਨਵੀਂ ਮੋਟਰ ਲੈਣ ਆਏ ਨੇ। ਤੇ ਆਪਾਂ ਕਿਹੜੀ ਮੋਟਰ ਲੈ ਕੇ ਜਾ ਰਹੇ ਹਾਂ ਇਹਨਾਂ ਚੋਂ?
ਆਪਾਂ 25 ਦੀ ਲੈ ਕੇ ਜਾ ਰਹੇ ਹਾਂ ਜੀ।
25 ਦੀ ਮੋਟਰ ਪਾ ਰਹੇ ਹਾਂ ਆਪਾਂ।
ਹਾਂਜੀ।
ਤੇ ਪਾਣੀ ਦਾ ਲੈਵਲ ਕੀ ਆ ਆਪਣੇ ਇੱਥੇ?
ਆਪਣੇ ਜੀ 220 ਕੁ ਆ ਜੀ।
220 ਫੁੱਟ ਤੇ ਜਾ ਕੇ ਪਾਣੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਟੋਟੇ ਪਾ ਦਾਂਗੇ ਡਿਲੀਵਰੀ ਦੇ ਜੀ ਆਪਾਂ?
ਦੇਖ ਲਓ ਜੀ, 220 ਦੇ ਹਿਸਾਬ ਨਾਲ।
24 ਕੁ ਪੈ ਜਾਣਗੇ।
ਹਾਂਜੀ ਹਾਂਜੀ ਹਾਂਜੀ।
22 ਤੋਂ 24 ਦੇ ਹਿਸਾਬ ਨਾਲ ਇਹ ਟੋਟੇ ਪਾ ਰਹੇ ਨੇ, 25 ਦੀ ਮੋਟਰ ਪਾ ਰਹੇ ਨੇ।
ਹਾਂਜੀ ਹਾਂਜੀ।
ਤੇ ਆਪਾਂ ਬਾਈ ਜੀ ਕਿੰਨੇ ਕੁ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਆਪਾਂ ਨੂੰ ਜੀ ਹੋ ਗਏ 12-13 ਕੁ ਸਾਲ ਹੋ ਗਏ।
12-13 ਸਾਲ ਹੋ ਗਏ ਬਾਈ ਜੀ ਉਹਨਾਂ ਨੇ ਇਹਨਾਂ ਨਾਲ ਜੁੜੇ ਹੋਏ।
ਹਾਂਜੀ, ਪਹਿਲਾਂ ਡੈਡੀ ਜੀ ਹੁਣੀ ਆਉਂਦੇ ਸੀ, ਫਿਰ ਮੈਂ ਆਉਣ ਲੱਗਿਆ।
ਅੱਛਾ, ਫਿਰ ਤੁਸੀਂ ਅਗਲੀ ਪੀੜ੍ਹੀ ਚੱਲ ਪਈ।
ਹਾਂਜੀ, ਅਗਲੀ ਪੀੜ੍ਹੀ ਚੱਲ ਪਈ।
ਹਾਂ, ਦੇਖੋ ਵੀ ਕਿੰਨਾ ਵਧੀਆ ਇਹਨਾਂ ਦਾ ਰਿਸਪੌਂਸ ਆ।
ਹਾਂਜੀ
ਜੇਕਰ ਚਾਹੇ ਨਵੀਂ ਮੋਟਰ ਲੈ ਲਓ, ਪੁਰਾਣੀਆਂ ਮੋਟਰਾਂ ਬਣਾ ਲਓ, ਚੰਗੀ ਸਰਵਿਸ ਦੇ ਰਹੇ ਨੇ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ, ਇੰਨੀ ਵਧੀਆ ਡੀਲ ਕਰਦੇ ਨੇ, ਦੱਸ ਨਹੀਂ ਸਕਦੇ ਅਸੀਂ, ਕੋਈ ਇੱਦਾਂ ਨਹੀਂ।
ਠੀਕ ਹੈ, ਠੀਕ ਹੈ,
ਕੋਈ ਕੰਪਲੇਂਟ ਨਹੀਂ ਆ ਰਹੀ ਜਮਾਂ ਹੀ।
ਠੀਕ ਹੈ, ਠੀਕ ਹੈ। ਜਿਹੜੀਆਂ ਪਾਤੀਆਂ ਵਧੀਆ ਚੱਲ ਰਹੀਆਂ ਨੇ।
ਅਤੇ ਹਾਂਜੀ ਹਾਂਜੀ, ਵਧੀਆ ਚੱਲ ਰਹੀਆਂ ਨੇ।
ਠੀਕ ਹੈ, ਠੀਕ ਹੈ।
ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਪ੍ਰਕਾਰ ਦੀ, ਉਹ ਵੀ ਲਾਂਭਾ ਹਾਂਜੀ ਕਹਿ ਦਿੰਦੇ ਨੇ ਬੈਠੋ।
ਸਿਰ ਮੱਥੇ ਆ।
ਹਾਂਜੀ, ਸਿਰ ਮੱਥੇ ਆ।
ਹਾਂ,
ਜ਼ਿਆਦਾ ਸਾਨੂੰ ਫਿਕਸ ਟਾਈਮ ਦੇ ਦਿੰਦੇ ਨੇ, ਆਹ ਟਾਈਮ 'ਤੇ ਆ ਜਾਓ, ਆਹ ਟਾਈਮ 'ਤੇ ਰੈਡੀ ਕਰਕੇ ਦੇ ਦਾਂਗੇ, ਉਹ ਟਾਈਮ 'ਤੇ ਮਿਲੂਗੀ ਮੋਟਰ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਇਹੀ ਕਿਸਾਨ ਭਰਾਵੋ ਹੁੰਦਾ ਵੀ ਚੰਗਾ ਦੁਕਾਨਦਾਰ ਆਪਦੇ ਕਸਟਮਰ ਦੀ ਰਾਤ ਬਰਾਤੇ ਵੀ ਅਪੀਲ ਸੁਣਦਾ, ਚਾਹੇ ਅੱਧੀ ਰਾਤ ਹੋਈ ਆ ਉਦੋਂ ਵੀ ਫੋਨ ਚੱਕ ਕੇ ਹੈਲੋ ਕਹਿ ਦੇਣਾ, ਹਾਂਜੀ ਬਾਈ ਹਾਜ਼ਰ।
ਹਾਂਜੀ, ਸੁਣਦੇ ਨੇ। ਹਾਂਜੀ ਹਾਂਜੀ।
ਹਾਂ, ਤੇ ਬਾਕੀ ਉਹ ਬਾਈ ਉਹਨਾਂ ਕੋਲੇ ਹੋਰ ਹੇਠਾਂ ਖਜ਼ਾਨਾ ਬਹੁਤ। ਦੋਸਤੋ, ਬੇਸਮੈਂਟ 'ਚ ਆ ਗਏ, ਇੱਥੇ ਮਸ਼ੀਨਾਂ ਵਗੈਰਾ ਹੈਗੀਆਂ ਨੇ। ਵੀਰ ਜੀ ਹੋਣੀ ਨੇ ਨੋਬਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ ਜੀ।
ਇਹ ਭਾਈ ਮੁੰਡਾ ਨੋਬਲ ਆ, ਇਹਦੇ ਨਾਮ ਤੇ ਹੀ ਦੁਕਾਨਦਾਰੀ ਆ। ਤੇ ਇੱਥੇ ਜਿਹੜੇ ਇਹ ਹੈਗੇ ਨੇ ਖਰਾਦ ਵਾਲੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ, ਇੱਥੇ ਰਾਜ ਆਪਾਂ ਕੀ ਕੰਮ ਕਰਦੇ ਆ?
ਇਹ ਜਿਵੇਂ ਹੀ ਆਪਾਂ ਨੇ ਕਿਸੇ ਕਸਟਮਰ ਨੇ ਸਟੇਜ ਲਵਾਉਣੀ ਹੈ ਜੀ, ਉਹਦੇ ਹੀ ਜਿਵੇਂ ਸਾਫਟ ਸਾਨੂੰ ਵੱਡੀ ਪਾਉਣੀ ਪੈਂਦੀ ਹੈ ਜੀ, ਉਹਦਾ ਹੀ ਸਾਈਜ਼ ਬਣਾਉਣਾ ਪੈਂਦਾ ਜੀ, ਵੀ ਉਹ ਜਿਹੜੇ ਇੰਪੈਲਰ ਹੁੰਦੇ ਨੇ ਪਾਣੀ ਕੱਢਣ ਵਾਲੇ, ਵੀ ਉਹ ਚੰਗੀ ਤਰ੍ਹਾਂ ਫਿਰ ਉਹ ਐਂ ਪੰਪ 'ਤੇ ਫਿਟਿੰਗ ਨਹੀਂ ਆਉਂਦੀ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ। ਤੇ ਬਾਈ ਜੀ ਇੱਥੇ ਆ ਕੰਪੈਲਰ ਦੇਖ ਰਿਹਾ ਮੈਂ, ਕੰਪੈਲਰ ਲਾਇਆ ਹੋਇਆ ਤੁਸੀਂ ਨੇ ਇੱਥੇ, ਤੇ ਇਹਦੇ ਵਿੱਚ ਕੀ ਆਪਾਂ ਉਹ ਵੱਧ ਤੋਂ ਵੱਧ ਰੱਖਦੇ ਆ ਵੀ ਜਿਹੜਾ ਕੰਪੈਲਰ ਆ ਵੀ ਵੱਧ ਜਾਂਦਾ ਹੈ, ਕੀ ਇਹਦੇ ਵਿੱਚ ਪਾਉਣੇ ਆ ਫਿਰ ਇਹ ਜਿਹਾ?
ਹਾਂਜੀ। ਇਹਦੇ ਆਇਆ ਸਰ ਜੀ, ਸਟੇਜ ਲਾਉਣੀ ਪੈਂਦੀ, ਜਿਵੇਂ ਪਹਿਲਾਂ ਤਿੰਨ ਸਟੇਜ ਹੈਗਾ ਜੀ।
ਠੀਕ ਹੈ,
ਹਾਂਜੀ, ਜਿਵੇਂ ਪਹਿਲਾਂ ਰੂਟਰ ਵੱਡੇ ਪਾਏ ਹੁੰਦੇ ਨੇ, ਕਹਿਣ ਦਾ ਮਤਲਬ ਫਿਰ ਉਦੋਂ ਬਾਅਦ HP ਬਣਾ ਕੇ ਜੀ, ਜਿਵੇਂ 20 ਦੀ ਮੋਟਰ ਆ, 5-5 HP ਦੇ ਬਣ ਕੇ ਜੀ ਫੇਰ ਸਟੇਜ ਲੱਗਦੀ ਆ।
ਠੀਕ ਹੈ, ਫੇਰ ਲੱਗਦੀ ਆ HP ਦੇ ਹਿਸਾਬ ਨਾਲ।
ਹਾਂਜੀ, ਕਿ ਹਾਂਜੀ, HP ਦੇ ਹਿਸਾਬ ਨਾਲ। ਜਿਵੇਂ ਵਿੱਚ ਮਿਸਤਰੀ ਨੇ ਜੀ ਵੀ ਆਈਂ ਰੂਟਰ ਪਾ ਦਿੰਦੇ ਨੇ, ਜਿਵੇਂ ਤਿੰਨ ਪਹਿਲਾਂ ਫੁੱਲ ਸਾਈਜ਼ ਪਾਏ ਹੁੰਦੇ ਨੇ ਜਾਂ ਇੱਕ ਰੂਟਰ ਹੋਰ ਧਰ ਦਿੰਦੇ ਨੇ ਜੀ, ਲੋਡ ਤਾਂ ਪਹਿਲਾਂ ਹੀ ਪੂਰਾ ਹੁੰਦਾ, ਕਹਿਣ ਦਾ ਮਤਲਬ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂ, ਉਹ ਸੈੱਟ ਕਰਨੇ ਪੈਂਦੇ, HPਆਂ ਬਣਾਉਣੀਆਂ ਪੈਂਦੀਆਂ।
ਮਤਲਬ ਜਿਹੜੇ ਕੰਪੈਲਰ ਪਾਉਣੇ ਨੇ, ਸਟੇਜ ਬਣਾਉਣੇ ਨੇ, ਉਹ HP ਨੂੰ ਮੇਨਟੇਨ ਰੱਖ ਕੇ ਹੀ ਬਣਾਏ ਜਾਂਦੇ ਨੇ।
ਹਾਂ ਹਾਂਜੀ, ਟਰਨ ਕਰਨੇ ਪੈਂਦੇ ਨੇ। ਹਾਂ ਹਾਂਜੀ ਹਾਂ ਹਾਂਜੀ ਹਾਂ।
ਐਂ ਨਹੀਂ ਹੈਗਾ ਵੀ ਚੱਕ ਕੇ ਇੱਕ ਹੋਰ ਪਾ ਦੋ ਪਾਣੀ ਪਾ ਦੂਗਾ, ਐਂ ਨਹੀਂ ਕਿਸਾਨ ਭਰਾ ਪੈਂਦਾ।
ਹਾਂਜੀ ਹਾਂ, ਐ ਨਹੀਂ ਪੈਂਦਾ ਸਰ ਜੀ।
ਜੇ ਇੱਕ ਨੇ ਪਾਤਾ ਮੋਟਰ ਫੇਰ ਮੱਚ ਗਈ, ਫੇਰ ਲੋਡ ਵੱਧ ਗਈ, ਹਾਂ ਉਹੀ ਗੱਲਾਂ ਬਾਤਾਂ ਫੇਰ ਹੋ ਜਾਣੀਆਂ ਨੇ, ਆਪਣਾ ਫੇਰ ਕੰਮ ਖਰਾਬ ਹੋ ਜਾਣਾ।
ਹਾਂਜੀ, ਫਿਰ ਲੋਡ ਵੱਧ ਜੂਗਾ ਜੀ, ਰਿਜ਼ਲਟ ਨਹੀਂ ਦਿੰਦੀ ਮੋਟਰ, ਦਬਣ ਲੱਗ ਜਾਂਦੀ ਹੈ ਜੀ।
ਤੇ ਬਾਈ ਜੀ ਉਹਨਾਂ ਕੋਲੇ 0 ਤੋਂ ਲੈ ਕੇ A to Z ਇੱਥੇ ਸਪੇਅਰ ਪਾਰਟ ਹੈਗਾ।
ਹਾਂਜੀ।
ਇੱਧਰ ਇੱਕ ਦੁਕਾਨ ਹੀ ਬਣਾਈ ਬੈਠੇ ਨੇ, ਆਜੋ ਤੁਹਾਨੂੰ ਦਿਖਾਈਏ, ਖਜ਼ਾਨਾ ਇੱਥੇ ਰੱਖੀ ਬੈਠੇ ਨੇ। ਕਿੰਨਾ ਮਰਜ਼ੀ ਮੋਟਰ ਤੁਹਾਡੀ ਜੋ ਮਰਜ਼ੀ ਪੈਂਦਾ, ਇੱਕ ਤੋਂ ਇੱਕ ਬਰੀਕ ਨਟ ਤੋਂ ਲੈ ਕੇ ਵੱਡੀ ਤੋਂ ਵੱਡੀ ਜਿਹੜੀ ਚੀਜ਼ ਆ, ਸਾਫਟਾਂ ਕੀ ਆ, ਪੱਤੀਆਂ ਕੀ, ਮੈਨੂੰ ਤਾਂ ਇਹਨਾਂ ਗੱਲਾਂ ਬਾਰੇ ਨੌਲੇਜ ਵੀ ਨਹੀਂ ਹੈਗੀ। ਤੇ ਬਾਈ ਜੀ ਤੁਹਾਡੇ ਕੋਲੇ ਸਾਰਾ ਕੁਝ A to Z ਤੁਸੀਂ ਇੱਥੇ ਸਪੇਅਰ ਪਾਰਟ ਰੱਖੀ ਬੈਠੇ ਹੋ, ਕੰਪੈਲਰਾਂ ਦੇ ਢੇਰ ਰੱਖੇ ਪਏ ਨੇ ਵੀ ਕਿੰਨਾ ਮਰਜ਼ੀ ਜਿਹੜੇ ਮਰਜ਼ੀ ਕੰਪੈਲਰ ਪਾ ਲਈਏ।
ਸਾਰਾ ਜੀ ਜਿਹੜਾ ਇਹ ਸਪੇਅਰ ਪਾਰਟ ਹੈਗਾ, ਸਾਰਾ ਕੰਪਨੀ ਦਾ ਸਮਾਨ ਆ ਜੀ।
ਠੀਕ ਹੈ, ਠੀਕ ਹੈ ਜੀ,
ਸਲੀਬਾਂ ਪਾਉਣੇ ਆ ਜਿਹੜੀਆਂ 100% ਹਾਰਡ ਕ੍ਰੋਮ ਬੁਸ਼ ਤੇ ਸਾਰਾ A to ਆਲ ਇਹ PU ਦੇ ਬੁਸ਼ ਨੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਸਾਰੇ ਬੁਸ਼ ਵਗੈਰਾ।
ਆਮ ਇਹਨਾਂ ਨੂੰ ਰੈੱਡ ਬੁਸ਼ ਵੀ ਕਹਿ ਦਿੰਦੇ ਆ ਜੀ ਜਿਵੇਂ।
ਠੀਕ ਹੈ। ਤੇ ਆਹ ਪੱਤੀਆਂ ਵਗੈਰਾ ਇਹ ਵੀ ਮੋਟਰ 'ਚ ਪੈਂਦੀਆਂ ਨੇ?
ਇਹ ਵੀ ਮੋਟਰ 'ਚ ਪੈਂਦੀਆਂ ਨੇ ਜੀ। ਜੇ ਆਪਾਂ ਸਲੀਬਾਂ ਨੇ ਜੀ, ਹਰੇਕ ਸਲੀਬ ਦੇ ਉੱਤੇ ਲਿਖਿਆ ਆਊਗਾ 100%, 100% ਮਾਈਕਰੋਨ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਵਾਹ ਜੀ ਵਾਹ। ਠੀਕ ਹੈ, ਠੀਕ ਹੈ। ਤੇ ਕਿਸਾਨ ਭਰਾਵੋ ਉਹੀ ਗੱਲ ਆ ਵੀ ਜਦੋਂ ਇੱਥੇ ਆ ਗਈ ਮੋਟਰ, ਤੁਹਾਡੀ ਮੋਟਰ ਚਾਹੇ ਬਰੀਕ ਨਟ ਪੈਂਦਾ ਚਾਹੇ ਕੋਈ ਵੱਡੀ ਚੀਜ਼ ਪੈਂਦੀ ਆ, ਸਾਰੀ ਇੱਥੇ ਪਈ ਆ।
ਸਾਡੀ ਸੋਚ ਕੀ ਹੈ ਜੀ, ਅਸੀਂ ਚਾਹੁੰਦੇ ਹਾਂ ਵੀ ਜਿਹੜੇ ਕਸਟਮਰ ਦਾ ਕੰਮ ਕਰਤਾ, ਉਹ ਜਲਦੀ ਸਾਡੇ ਕੋਲੇ ਨਾ ਆਵੇ, ਉਹ ਹੋਰ ਬੰਦਿਆਂ ਨੂੰ ਭੇਜੇ, ਆਪਦੇ ਰਿਸ਼ਤੇਦਾਰਾਂ ਨੂੰ ਭੇਜੇ, ਮਿੱਤਰਾਂ ਦੋਸਤਾਂ ਨੂੰ ਭੇਜੇ।
ਠੀਕ ਹੈ। ਅੱਛਾ, ਹੋਰ ਨੂੰ ਭੇਜੇ,
ਅਸੀਂ ਉਹ ਝਾਕ ਨਹੀਂ ਕਰਦੇ ਵੀ ਇਹ ਬੰਦਾ ਦੁਬਾਰੇ ਫੇਰ ਸਾਡੇ ਲਵੇ ਆਵੇ।
ਉਹ ਤਾਂ ਵੀ ਵਾਰ-ਵਾਰ ਆਵੇ। ਉਹ ਤਾਂ ਉਦੋਂ ਆਵੇ ਜਦੋਂ ਉਹਨੂੰ ਪਾਵਰ ਵੱਡੀ ਚਾਹੀਦੀ ਆ।
ਵੱਡੀ ਚਾਹੀਦੀ ਆ।
ਹਾਂ, ਉਹਨੀਆਂ ਪਾਵਰਾਂ ਤੱਕ ਉਹਦਾ ਕੰਮ ਚੱਲੀ ਜਾਵੇ, ਉਹਨੂੰ ਮੁੜ ਕੇ ਆਉਣ ਦੀ ਇੱਥੇ ਲੋੜ ਨਾ ਪਵੇ। ਕੇਰਾਂ ਹੀ ਤੁਸੀਂ ਜਿੰਦੇ ਲਾ ਕੇ ਮੋੜ ਦੇਣਾ ਆ, ਐਨ ਜਿੰਦੇ ਲਾ ਕੇ ਇੱਥੇ ਮੋੜਿਆ ਜਾਊ।
ਹਾਂਜੀ ਹਾਂ,
ਤੇ ਇੱਕ ਚੀਜ਼ ਬਾਈ ਉਹਨਾਂ ਕੋਲੇ ਹੋਰ ਬਹੁਤ ਖਤਰਨਾਕ ਆ, ਮੋਟਰਾਂ ਦੇ ਨਾਲ ਨਾਲ ਇੱਕ ਨਾਲ ਨਾਲ। ਲੋ ਜੀ ਦੋਸਤੋ, ਬਾਈ ਉਹਨਾਂ ਦਾ ਮੋਟਰਾਂ ਦੇ ਨਾਲ ਨਾਲ ਇੱਕ ਕੰਮ ਇਹ ਵੀ ਤੋਰਿਆ ਹੋਇਆ, ਬਹੁਤ ਵਧੀਆ ਕੰਮ ਆ, ਜਿਹੜਾ ਕਿ ਅੱਜ ਕੀ ਨਵੀਂ ਤਕਨੀਕ ਦੇ ਨਾਲ ਇਹ ਚੱਲਦਾ ਆ। ਤੇ ਬਾਈ ਜੀ, ਕਿਹੜੀ ਲੇਜ਼ਰ ਕਟਿੰਗ ਮਸ਼ੀਨ ਆ ਇਹ?
ਇਹਨੂੰ ਜੀ CNC router machine ਕਹਿੰਦੇ ਆ ਜੀ।
CNC। ਇਹਦੇ ਨਾਲ ਆਪਾਂ ਕੀ ਕੀ ਕੁਛ ਕਰ ਸਕਦੇ ਹਾਂ?
ਇਹਦੇ ਨਾਲ ਜੀ ਆਪਾਂ ਗੇਟਾਂ ਤੇ ਜੋੜੀਆਂ ਪੱਲੇ ਦੇ ਡਿਜ਼ਾਈਨ ਕੱਢ ਸਕਦੇ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕਿਸੇ ਨੇ, ਠੀਕ ਹੈ, ਚਾਹੇ ਕੋਈ ਛੋਟਾ ਜਿਹਾ ਆਪਦਾ ਪੀਸ ਲਾਇਆ ਵੀ ਤੁਸੀਂ ਤਾਂ ਡਿਜ਼ਾਈਨ ਬਾਹ ਹੀ ਦੇਣਾ ਆ।
ਜੋ PVC ਦਾ ਕੰਮ ਕਰਨਾ, ਜਾਲੀ ਵਾਲੇ ਗੇਟ ਬਣਾਉਣੇ ਆ, ਹਾਂ ਅਸੀਂ ਜੀ ਉਹਦੀ ਲੇਬਰ ਲੈ ਲੈਣੀ ਆ।
ਤੇ ਇਹਦੇ ਨਾਲ ਚੱਲਦੀ ਹੈ ਜੀ, ਹੈਂ।
ਇਹਦੇ ਨਾਲ ਚੱਲਦੀ ਹੈ ਜੀ।
ਤੇ ਇੱਕ ਵਾਰੀ ਚਲਾ ਕੇ ਦਿਖਾ ਦਿਓ ਮਾੜੀ ਜੀ, ਉਹ ਡਿਜ਼ਾਈਨ ਦਿਖਾ ਦਿਓ ਜੀ। ਉਧਰ ਦੇਖੋ ਕਿੰਨਾ ਸੋਹਣਾ, ਕਿੰਨਾ ਜੋ ਮਰਜ਼ੀ ਬਣਾ ਲਓ ਇਹਦਾ। ਲੋ ਜੀ ਦੋਸਤੋ, ਇਹ ਮਸ਼ੀਨ ਚੱਲ ਰਹੀ ਆ, ਆਪਣੇ ਆਪ ਆਪਰੇਟ ਹੋ ਜਾਂਦੀ ਆ, ਐਵੇਂ ਹੀ ਇਹ ਚੱਲਦੀ ਰਹਿੰਦੀ ਆ। ਤੇ ਕਿਸੇ ਨੇ ਵੀ ਕੋਈ ਵੀ ਲੱਕੜ ਦੇ ਉੱਪਰ, PVC ਦੇ ਉੱਪਰ ਕਟਿੰਗ ਕਰਾਉਣੀ ਹੋਵੇ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਹੇ ਨੇ। ਲੋ ਜੀ ਦੋਸਤੋ, ਤੁਹਾਨੂੰ ਸਾਰੀ ਆਪਾਂ ਨੇ ਬਾਈ ਜੀ ਉਹਨਾਂ ਦੀ ਫੈਕਟਰੀ ਘੁਮਾਤੀ ਤੇ ਬਾਈ ਜੀ ਹੋਣੀ ਕਿਵੇਂ ਨਾ ਕਿਵੇਂ ਕਰਕੇ ਭਾਈ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਹਰ ਇੱਕ ਮੋਟਰ ਦੀ ਆਪਣੀ ਰਿਵਰਸੀਬਲ ਦੀ ਲਈ ਬੈਠੇ ਨੇ। ਤੇ ਬਾਈ ਜੀ, ਜੇਕਰ ਕਿਸੇ ਨੇ ਮੋਟਰ ਬਣਵਾਉਣ ਆਉਣਾ ਆ ਤਾਂ ਤੁਹਾਨੂੰ ਪਹਿਲਾਂ ਫੋਨ ਕਰਕੇ ਆਵੇ ਜਾਂ ਡਾਇਰੈਕਟ ਆ ਜਾਵੇ?
ਡਾਇਰੈਕਟ ਆ ਜੇ ਜੀ, ਕੋਈ ਚੱਕਰ ਨਹੀਂ। 5 ਵਜੇ ਤੱਕ, ਸ਼ਾਮ ਨੂੰ 5 ਵਜੇ ਤੱਕ ਜਿਹੜਾ ਬੰਦਾ ਐਂਟਰ ਹੋ ਗਿਆ, ਉਹਦਾ ਅਸੀਂ ਕੰਮ ਕਰਕੇ ਹੀ ਜਾਵਾਂਗੇ।
ਖੁੱਲੀ ਹੁੰਦੀ ਆ ਇੱਥੇ ਹੀ ਆ ਦੁਕਾਨ ਤੇ, ਕਰਕੇ ਹੀ ਜਾਵਾਂਗੇ।
ਐ ਨਹੀਂ ਗਾ ਮਤਲਬ ਮੋਟਰ ਦਾ ਕੰਮ ਕਰਨਾ, ਮੋਟਰ ਵਾਲਾ ਬੰਦਾ ਅਲੱਗ, ਓਨੇ ਟਾਈਮ 'ਚ ਖਰਾਦ ਦਾ ਕੰਮ ਹੋ ਜਾਊਗਾ, ਪੰਪ ਦੇ ਬੋਸ ਬਾਸ ਲੱਗ ਜਾਣਗੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ ਜੀ।
ਮਤਲਬ ਤਕਰੀਬਨ 3 ਘੰਟਿਆਂ ਦੇ ਵਿੱਚ ਸਾਰਾ ਕੁਛ ਹੀ ਕਰਕੇ ਦੇ ਦਿੰਦੇ ਆ ਜੀ।
ਲੋ ਜੀ, 3 ਘੰਟੇ ਤੁਹਾਡੀ ਮੋਟਰ ਵੀ ਬੰਨੀ ਜਾਣੀ ਆ, ਤੁਹਾਡੇ ਜਿਹੜਾ ਪੰਪ ਆ ਉਹਦਾ ਵੀ ਕੰਮ ਹੋ ਜਾਣਾ ਜੇ ਉਹਦੇ ਵਿੱਚ ਕਮੀ ਪੇਸ਼ੀ ਹੋਊਗੀ ਕੋਈ। ਹਾਂ, ਤੇ ਮੇਨ ਗੱਲ ਕਿਸਾਨ ਭਰਾਵੋ ਇਹੀ ਹੁੰਦੀ ਹੈ, ਜਦੋਂ ਵੀ ਆਪਣੀ ਮੋਟਰ ਕੇਰਾਂ ਖੁੱਲ ਗਈ ਉਹਦਾ ਤਸੱਲੀ ਬਖਸ਼ ਕੰਮ ਕਰਾ ਲਓ। ਜੇਕਰ ਆਪਾਂ ਕੰਮ ਕਰਾਉਣ 'ਚ ਕੋਈ ਢਿੱਲ ਮੱਠ ਛੱਡਤੀ, ਉਹਨੇ ਫੇਰ ਮੱਚ ਜਾਣਾ। ਉਹ ਕਹਿੰਦੇ ਨਹੀਂ ਹੁੰਦੇ ਵੀ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ, ਪਰ ਬਾਈ ਹੋਣੀ ਤਾਂ ਫੇਰ ਵੀ ਸਸਤਾ ਹੀ ਕਰ ਰਹੇ ਨੇ, ਮਹਿੰਗਾ ਵੀ ਨਹੀਂ ਕਰ ਰਹੇ। ਤੇ ਵੀਰ ਜੀ, ਜੇਕਰ ਮੈਂ ਨਵੀਂ ਮੋਟਰ ਪਾਉਣ ਜਾ ਰਿਹਾ ਤਾਂ ਇਹ ਨਵੀਂ ਮੋਟਰ ਜਿਹੜੀਆਂ ਆਪਣੇ ਕੋਲ ਇੱਥੇ ਭੰਡਾਰ ਲੱਗੇ ਪਏ ਨੇ ਇੱਥੇ ਨਵੀਆਂ ਮੋਟਰਾਂ ਦੇ, ਤੇ ਆਪਾਂ ਇਹ 20 ਕੁ ਪਾਵਰ ਦੀ ਮੋਟਰ ਕੀ ਰੇਂਜ 'ਚ ਦੇ ਰਹੇ ਹਾਂ?
ਹਾਂਜੀ ਹਾਂਜੀ, ਆਪਾਂ ਜੀ 15 ਤੋਂ ਸਟਾਰਟਿੰਗ ਹੈਗੀ। 15 ਦੀ ਮੋਟਰ ਦਾ ਰੇਟ ਹੈਗਾ 32,000 ਰੁਪਈਆ with pump ਜੀ।
ਠੀਕ ਹੈ, with pump, with pump 32,000 the motor ਤੇ ਗਾਰੰਟੀ ਵਾਰੰਟੀ ਸੀਜ਼ਨ ਦੀ ਪੂਰੀ ਗਾਰੰਟੀ ਵਾਰੰਟੀ ਆ।
ਹਾਂਜੀ, ਤੇ ਸੀਜ਼ਨ ਦੀ ਜੀ
ਤੇ 20 ਕੁ ਤੱਕ?
ਉਦੋਂ ਬਾਅਦ 17.5 ਆ ਗਈ ਜੀ।
ਠੀਕ ਹੈ ਜੀ,
17.5 ਦੀ ਮੋਟਰ ਦਾ ਪ੍ਰਾਈਜ਼ ਆ 37,000 ਰੁਪਈਆ।
37,000 ਰੁਪਈਆ।
ਤੇ ਉਦੋਂ ਬਾਅਦ ਆ ਗਈ 20 ਦੀ ਜੀ, 20 HP, ਉਹਦਾ ਹੈਗਾ 40,000 ਰੁਪਈਆ।
ਠੀਕ ਹੈ, ਠੀਕ ਹੈ ਜੀ,
ਤੇ ਉਸ ਤੋਂ ਬਾਅਦ ਆ ਗਈ 25 HP, ਉਹ 45,000 ਰੁਪਏ ਦੀ ਰੇਂਜ 'ਚ ਆ ਜੀ।
25 HP ਦੀ ਮੋਟਰ 45,000 ਦੀ ਵਿਦ ਪੰਪ, ਤੇ ਸਟੇਜਾਂ ਉਹੀ 4-4?
ਚਾਰ ਚਾਰ ਜੀ, ਜਿੱਥੇ ਚਾਰ ਚੱਲਦੀ ਆ ਉੱਥੇ ਚਾਰ ਦੇਵਾਂਗੇ, ਜਿੱਥੇ ਤਿੰਨ ਚੱਲਦੀ ਆ ਤਿੰਨ ਦੇਵਾਂਗੇ।
4-4 ਸਟੇਜਾਂ। ਠੀਕ ਹੈ, ਠੀਕ ਹੈ ਜੀ। ਤੇ ਦੋਸਤੋ, ਤੁਹਾਨੂੰ ਮੈਂ ਬਾਰ-ਬਾਰ ਦੱਸੀ ਜਾ ਰਿਹਾ ਵੀ ਜੇਕਰ ਤੁਸੀਂ ਹੁਣ ਮੋਟਰ ਖੋਲ੍ਹ ਲਈ ਤਾਂ ਫਿਰ ਤੁਸੀਂ ਇੱਥੇ ਹੀ ਪਹੁੰਚਣਾ ਆ। ਚੰਗੀ ਤਸੱਲੀ ਬਖਸ਼ ਕੰਮ ਕਰਕੇ ਦੇਣਗੇ। ਨਵੀਂ ਮੋਟਰ ਲੈ ਕੇ ਜਾਣੀ ਆ ਚਾਹੇ ਉਹ ਲੈ ਜਾਓ, ਇੱਥੇ ਖੁੱਲ੍ਹ ਰਹੀਆਂ ਨੇ ਹੁਣ ਨਵੀਆਂ, ਤੁਹਾਨੂੰ ਦਿਖਾਉਣੇ ਆ। ਤੇ ਹਰ ਇੱਕ ਚੀਜ਼ ਬਾਈ ਹੋਣੀ ਚੰਗੀ ਕਰ ਰਹੇ ਨੇ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ।